ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੇ ਪੰਜਾਬ ਵਿੱਚ ਆੜ੍ਹਤੀ ਤੇ ਕਿਸਾਨਾਂ ਦੀ ਗੱਲ ਕਰੀਏ ਤੇ ਚਾਹੇ ਜੋ ਮਰਜ਼ੀ ਕਹੀ ਜਾਓ, ਕਿਸਾਨ ਯੂਨੀਅਨ ਜਦੋਂ ਮੋਰਚਾ ਲੱਗਾ ਸੀ ਉਦੋਂ ਵੀ ਕਿਹਾ ਗਿਆ ਹੈ ਵੀ ਆੜ੍ਹਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਫਲਾਣ ਢਿਮਕਾਣ। ਇਹ ਆੜ੍ਹਤੀ ਤੇ ਕਿਸਾਨ ਦੀ ਕਦੀ ਵੀ ਏਕਤਾ ਨਹੀਂ ਹੋ ਸਕਦੀ। ਕਿਸਾਨ ਸ਼ਿਕਾਰ ਆ, ਆੜ੍ਹਤੀ ਸ਼ਿਕਾਰੀ ਆ। ਮੈਨੂੰ ਚੇਤਾ ਵਾ, ਅਸੀਂ ਛੋਟੇ ਹੁੰਦੇ ਸੀ ਉਦੋਂ ਕਾਮਰੇਡ ਨਾ ਪਿੰਡਾਂ ਦੇ ਵਿੱਚ ਡਰਾਮੇ ਖੇਡਦੇ ਹੁੰਦੇ ਸੀਗੇ। ਕਾਫੀ ਲੋਕਾਂ ਨੂੰ ਉੱਥੋਂ ਅਕਲ ਮਿਲਦੀ ਹੁੰਦੀ ਸੀ। ਉਹ ਦੱਸਦੇ ਹੁੰਦੇ ਸੀ ਸ਼ਾਹੂਕਾਰਾਂ ਬਾਰੇ, ਆੜ੍ਹਤੀਆਂ ਬਾਰੇ, ਕਿਸਾਨ ਕਿਵੇਂ ਲੁੱਟਿਆ ਜਾ ਰਿਹਾ ਵਾ। ਵੈਸੇ ਤਾਂ ਅੱਜ ਵੀ ਉੱਧਰ ਲੁੱਟਿਆ ਜਾ ਰਿਹਾ ਵਾ, ਸਮਝ ਤਾਂ ਕਿਸੇ ਨੂੰ ਬਹੁਤੀ ਆਉਂਦੀ ਨਹੀਂ, ਕਿਉਂਕਿ ਅਸੀਂ ਵੇਖਿਆ ਜਦੋਂ ਆਮ ਤੌਰ 'ਤੇ ਕਿਸਾਨ ਜਾਂਦੇ ਆ ਵੇਚਣ ਵਾਸਤੇ ਫਸਲ, ਤੇ ਸ਼ਰਾਬ ਦੀ ਦੇਸੀ ਬੋਤਲ ਵਿੱਚ ਗੱਡੀ ਹੁੰਦੀ ਟਰਾਲੀ ਦੇ, ਉੱਥੇ ਜਾ ਕੇ ਪੀਣੀ ਸ਼ੁਰੂ ਕਰ ਦਿੰਦੇ ਆ। ਉਹ ਜੋ ਮਰਜ਼ੀ ਤੋਲ ਲੈਂਦੇ ਆ, ਜੋ ਮਰਜ਼ੀ ਵੇਚ ਦਿੰਦੇ ਆ, ਪਰਚੀ ਫੜਾ ਦਿੰਦੇ ਆ, ਕਰਕੇ ਸੱਤ ਵਚਨ ਆ ਜਾਂਦੇ ਆ। ਵੈਸੇ ਵੀ ਆ ਕਿਸਾਨ ਜ਼ਿਆਦਾ ਜਿਹੜੇ ਆੜ੍ਹਤੀ ਥੱਲੇ ਲੱਗੇ ਹੁੰਦੇ, ਪਹਿਲਾਂ ਹੀ ਪੈਸੇ ਖਾਧੇ ਹੁੰਦੇ ਆ। ਪੰਜਾਬੀ ਸਾਡੇ ਮਾਝੇ ਕਹਿ ਜਾਂਦੇ, ਵਾਹਣ ਖਾਧੇ ਹੁੰਦੇ ਆ। ਤੇ ਬੋਲਣਾ ਆੜ੍ਹਤੀ ਅੱਗੇ ਕੀ ਆ, ਜੋ ਕਦੇ ਸੱਤ ਵਚਨ। ਉਹ ਕਾਮਰੇਡ ਬੋਲਦੇ ਹੁੰਦੇ ਸੀਗੇ, ਆ ਆੜ੍ਹਤੀ ਕਹਿੰਦਾ ਜੱਟ ਨੂੰ ਵੇਖ ਕੇ, "ਆ ਗਿਆ ਓਏ ਸਰਦਾਰ ਆ ਗਿਆ, ਮੇਰੇ ਪਿਓ ਦਾ ਯਾਰ ਆ ਗਿਆ। ਉਹ ਮੁੰਡਿਆ, ਸਰਦਾਰ ਨੂੰ ਚੁਬਾਰੇ ਵਿੱਚ ਸਮ- ਪਾ ਕੇ, ਠੰਡਾ ਪਾਣੀ ਪਿਆ ਕੇ, ਉੱਤੋਂ ਪੱਖਾ ਚਲਾ ਕੇ, ਸਰਦਾਰ ਨੂੰ ਸਵਾ ਕੇ, ਜਿੰਨਾ ਲੁੱਟ ਸਕਦਾ ਲੁੱਟ ਲੈ।" ਹੁਣ ਆਮ ਕਿਸਾਨ ਜਿਹੜੇ ਆ, ਇਹ ਅਸੂਲ ਦੇ ਆ ਵੀ ਜੇ ਤੇ ਵਿਆਜ ਤੇ ਪੈਸੇ ਲਏ ਆ ਤੇ ਉਹਦਾ ਵਿਆਜ ਲਓ, ਫਿਰ ਤੁਸੀਂ ਆੜ੍ਹਤ ਨਹੀਂ ਲੈ ਸਕਦੇ। ਆੜ੍ਹਤ ਤਾਂ ਕਿਸਾਨ ਤੋਂ ਆੜ੍ਹਤੀਆਂ ਨੇ ਵੈਸੇ ਵੀ ਨਹੀਂ ਲੈਣੀ ਹੁੰਦੀ, ਉਹ ਸਰਕਾਰ ਕੋਲੋਂ ਲੈਂਦੇ ਆ। ਥੋੜ੍ਹੇ ਬਹੁਤੇ ਖਰਚੇ ਹੁੰਦੇ ਆ। ਉਹ ਮੰਡੀ, ਹਰ ਮੰਡੀ ਦੇ ਬਾਹਰ ਵੱਡਾ ਸਾਰਾ ਬੋਰਡ ਲਾਇਆ ਪੰਜਾਬ ਮੰਡੀਕਰਨ ਬੋਰਡ ਨੇ, ਪਰ ਉਦੋਂ ਪੜ੍ਹਦਾ ਹੀ ਕੋਈ ਨਹੀਂ ਆ ਵੀ ਤੁਸੀਂ ਕਿਹੜੇ ਕਿਹੜੇ ਖਰਚੇ ਦੇਣੇ ਆ। ਚੰਗੇ ਭਲੇ ਬੰਦੇ ਵਿਆਜ ਵੀ ਦੇਈ ਜਾਂਦੇ, ਆੜ੍ਹਤ ਵੀ ਦੇਈ ਜਾਂਦੇ ਆ। ਇਸ ਤੋਂ ਇਲਾਵਾ ਇੱਕ ਹੋਰ ਨਵਾਂ ਕੰਮ ਚੱਲਿਆ ਵਾ, ਦੋ ਰੁਪਈਏ ਬੋ- ਬੋਰੀ ਪਿੱਛੇ ਅ, ਝੋਨੇ ਵੇਲੇ ਜਦੋਂ ਸਰਕਾਰ ਨੂੰ ਚੁਕਾਉਣਾ ਹੁੰਦਾ ਝੋਨਾ ਜਿਹੜਾ, ਦੋ ਰੁਪਈਏ ਬੋਰੀ ਇਹ ਜਿਹੀ ਅਸੀਂ ਦਿੰਦੇ ਆ, ਤੁਹਾਡੇ ਨਮੀ ਵੱਧ ਆ, ਫਲਾਣ ਢਿਮਕਾਣ ਆ, ਦੋ ਰੁਪਈਏ ਨੂੰ। ਰੌਲਾ ਹੀ ਬੜਾ ਪਿੱਛੇ ਜਿਹੇ ਪਿਆ ਸੀਗਾ, ਤਰਨ ਤਾਰਨ ਹੀ ਪਿਆ ਸੀ ਰੌਲਾ ਇਹ ਬਾਰੇ। ਮੈਂ ਨਾ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀ, ਮੇਰੇ ਕੋਲ ਸਕੂਟਰ ਸੀਗਾ ਤੇ ਮੇਰਾ ਇੱਕ ਦੋਸਤ ਸੀਗਾ ਮੰਨਣ ਪਿੰਡ ਦਾ। ਉਹ ਮੈਨੂੰ ਕਹਿੰਦਾ, ਅਸੀਂ ਇਕੱਠੇ ਯੂਨੀਵਰਸਿਟੀ ਗਏ ਤੇ ਮੈਨੂੰ ਕਹਿੰਦਾ ਵੀ ਸਾਡੀ ਟਰਾਲੀ ਆਉਣੀ ਝੋਨੇ ਦੀ ਤੇ ਮੈਂ ਨਾ ਅਹ, ਜਦੋਂ ਛੁੱਟੀ ਹੋਈ ਉਸ ਵੇਲੇ ਤੱਕ ਸਾਡੀ ਤੁਲ ਜਾਣੀ ਆ ਤੇ ਮੈਨੂੰ ਨਾਲ ਲੈ ਜਾਈਂ ਪਿੰਡ ਸਕੂਟਰ ਤੇ ਬਿਠਾ ਕੇ। ਮੈਂ ਕਿਹਾ ਚਲੋ ਠੀਕ ਆ। ਮੈਂ ਉੱਥੇ ਯ- ਮੰਡੀ ਪਹੁੰਚ ਗਿਆ ਤੇ ਮੰਡੀ ਜੀ ਪੈਂਹਠ ਬੋਰੀਆਂ ਉਹਦੀਆਂ ਹੋਈਆਂ ਝੋਨੇ ਦੀਆਂ, ਸ਼ਾਇਦ ਚਾਲੀ ਕਿਲੋ ਭਰਤੀ ਸੀ ਜਾਂ ਮੈਨੂੰ ਹੁਣ ਪੱਕਾ ਚੇਤਾ ਨਹੀਂ ਕਿੰਨੇ ਕਿਲੋ ਭਰਤੀ ਸੀ। ਮੈਂ ਉਹ ਉਹ ਲਾਈਆਂ ਵੀ ਉੱਗੜ ਦੁੱਗੜੀਆਂ ਜਿਹੀਆਂ ਐਵੇਂ, ਕੋਈ ਇੱਧਰ ਕੋਈ ਇੱਧਰ, ਕੋਈ ਸਿੱਧੀ ਲਾਈਨ 'ਚ ਹੈ ਹੀ ਨਹੀਂ ਸੀਗੀਆਂ। ਤੇ ਉਹ ਕਿਹੜਾ ਸੀਗਾ ਪੱਲੇਦਾਰਾਂ ਦਾ ਚੌਧਰੀ, ਇੱਕ ਚੌ ਆੜ੍ਹਤ ਨੇ ਨਾ ਇੱਕ ਚੌਧਰੀ ਰੱਖਿਆ ਹੁੰਦਾ ਜਿਹਦੇ ਸਿਰ ਦੇ ਉੱਤੇ ਸਾਰੀ ਚੰਗੀ ਮਾੜੀ ਗੱਲ ਪਾ ਦਿੰਦੇ ਆ। ਜੇ ਵੱਧ ਤੁਲ ਗਿਆ, ਉਹ ਤੇਰਾ ਬੜਾ ਚੌਧਰੀ ਬੜਾ ਗੰਦਾ ਚੌਧਰੀ ਨੇ ਕਰਦਾ। ਜੋ ਕਦੀ ਕਦੀ ਦੁਕਾਨਦਾਰ ਨੂੰ ਘੱਟਦਾ ਨਹੀਂ ਭੁਲੇਖਾ ਪੈਂਦਾ, ਹਮੇਸ਼ਾ ਵੱਧਦਾ ਹੀ ਭੁਲੇਖਾ ਪੈਂਦਾ। ਇੱਕ ਰੁਪਏ ਦੀ ਚੀਜ਼ ਡੇਢ ਰੁਪਈਆ ਲਿਖਣ ਦਾ ਭੁਲੇਖਾ ਪੈ ਸਕਦਾ, ਪਝੱਤਰਾਂ ਪੈਸਿਆਂ ਦੇ ਲਿਖਣ ਦਾ ਭੁਲੇਖਾ ਕਦੀ ਨਹੀਂ ਪੈਂਦਾ।
ਤੇ ਆਂਹਦਾ ਠੀਕ ਆ, ਉਹ ਦੋਸਤ ਮੇਰਾ ਕਹਿੰਦਾ ਠੀਕ ਹੈ ਜੀ, ਠੀਕ ਹੈ, ਪੈਂਹਠ ਬੋਰੀਆਂ ਆ, ਜਿੰਨੀਆਂ ਵੀ ਸੀਗੀਆਂ ਮੈਨੂੰ ਚੇਤਾ ਨਹੀਂ, ਚਲੋ ਆਪਾਂ ਪੰਜਾਹ ਕਹਿ ਦਿੰਦੇ ਹਾਂ, ਪੰਜਾਹ ਬੋਰੀਆਂ। ਤੇ ਮੈਂ ਕਿਹਾ ਯਾਰ ਮੈਨੂੰ ਸ਼ੱਕ ਆ, ਤੂੰ ਬੋਰੀਆਂ ਸਿੱਧੀਆਂ ਕਰ, ਮੈਂ ਦੁਬਾਰਾ ਗਿਣਨੀਆਂ। ਆਂਹਦਾ ਜੀ ਤੁਹਾਨੂੰ ਕੀ ਪ੍ਰੋਬਲਮ ਆ? ਮੈਂ ਕਿਹਾ ਵੀ ਪ੍ਰੋਬਲਮ ਮੈਨੂੰ ਕੋਈ ਨਹੀਂ ਆ, ਤੇ ਇਹਨੇ ਤੈਨੂੰ ਸਮਾਨ ਵੇਚਿਆ ਵਾ ਤੇ ਇਹਦੇ ਤੇਰੇ ਕੋਲ ਪੈਸੇ ਲੈਣੇ ਆ, ਉਹਨੇ ਚੀਜ਼ ਦਿੱਤੀ ਆ। ਉਹ ਬੜਾ ਔਖਾ ਸੌਖਾ ਹੋ ਕੇ ਚੌਧਰੀ ਨੇ ਨਾ ਬੋਰੀਆਂ ਸਿੱਧੀਆਂ ਕੀਤੀਆਂ। ਜਾਂ ਮੈਂ ਗਿਣੀਆਂ, ਤੁਸੀਂ ਮੰਨੋਗੇ ਹੈਰਾਨ ਹੋ ਗਏ ਵੀ ਜਿਹੜਾ ਪੰਜਾਹ ਬੋਰੀਆਂ ਦੀ ਪਰਚੀ ਦਿੱਤੀ ਤੁਹਾਨੂੰ, ਜਿੰਨੇ ਵੀ ਚਾਲੀ ਕਿੱਲੋ ਜਾਂ ਪੰਜਾਹ ਕਿੱਲੋ ਭਰਤੀ ਦੀ, ਉਹ ਬੋ- ਬੋਰੀਆਂ ਉਣਾਹਠ ਨਿਕਲੀਆਂ, ਨੌ ਬੋਰੀਆਂ ਹੀ ਵਿੱਚੋਂ ਗਾਇਬ। ਅਸੀਂ ਆੜ੍ਹਤੀ ਨੂੰ ਬੁਲਾਇਆ, ਉਹੀ ਗੱਲਾਂ, ਓਏ ਚੌਧਰੀ ਉਹ ਤੇਰਾ ਬੇੜਾ ਗਰਕ ਜੇ ਚੌਧਰੀ, ਤੂੰ ਅੰਨ੍ਹਾ ਆਇਆ ਓਏ, ਤੈਨੂੰ ਪਤਾ ਨਹੀਂ ਆਪਣੇ ਕਿੰਨੇ ਪੁਰਾਣੇ ਗਾਹਕ ਆ, ਆਪਣੀ ਪਿਓਆਂ ਤੋਂ ਸਾਡੀ ਯਾਰੀ ਆ, ਇਹ ਕੰਮ ਕਿੱਦਾਂ ਕਰਦਾ ਤੂੰ, ਦੁਬਾਰਾ ਕੰਮ ਕੀਤਾ ਖਬਰਦਾਰ। ਮੈਂ ਕਿਹਾ ਜੀ ਮੈਂ ਤੇ ਲੱਗਾ ਵਾਂ ਬੁਲਾਉਣ ਕਿਸਾਨ ਯੂਨੀਅਨ ਨੂੰ, ਤੇ ਅਸੂਲ ਇਹ ਆ ਵੀ ਨੌ ਦੀਆਂ ਅਠਾਰਾਂ ਬੋਰੀਆਂ ਦਿਓ, ਕਿਉਂਕਿ ਇਹ ਅਸੂਲ ਆ ਮੰਡੀ ਵਿੱਚ ਜਿਹਨੇ ਕਿੱਲੋ ਵੱਧ ਤੋਲਦੇ ਨਾ, ਤੋਲ ਤਾਂ ਅੱਧਾ ਕਿੱਲੋ, ਪੌਣਾ ਕਿੱਲੋ, ਕਿੱਲੋ ਬੋਰੀ ਵਿੱਚੋਂ ਕੱਟ ਮਾਰ ਹੀ ਲੈਂਦੇ ਆੜ੍ਹਤੀ। ਜੱਟ ਤੋਲਦੇ ਨਹੀਂ ਆ, ਵਹਿੰਦੇ ਨਹੀਂ ਆ, ਹੋਰ ਗੱਲਾਂ ਮਾਰੀ ਜਾਂਦੇ, ਤਾਸ਼ ਕੁੱਟੀ ਜਾਣਗੇ ਉੱਥੇ ਜਾ ਕੇ, ਆਪਣੀ ਜਿਹੜੀ ਛੇਆਂ ਮਹੀਨਿਆਂ ਦੀ ਫਸਲ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਹੁੰਦੀ ਆ, ਉਹਦੇ ਵੱਲ ਧਿਆਨ ਹੀ ਨਹੀਂ ਕਰਦੇ। ਔਰ ਕਿਸਾਨ ਕਦੇ ਵੀ ਨਹੀਂ ਇਹ ਕਹਿਣਗੇ ਵੀ ਅਸੀਂ ਫਸਲ ਵੇਚਣ ਚੱਲੇ ਹਾਂ, ਇਹੋ ਕਹਿਣਗੇ ਕਣਕ ਸੁੱਟਣ ਚੱਲੇ ਹਾਂ, ਝੋਨਾ ਸੁੱਟਣ ਚੱਲੇ ਹਾਂ, ਵੀ ਜਿਵੇਂ ਸੁੱਟ ਕੇ ਆ ਜਾਣਾ ਹੁੰਦਾ ਉਸੇ ਦੇ ਕੂੜਾ ਸੁੱਟ ਕੇ ਆਉਣਾ ਹੁੰਦਾ ਜਿੱਦਾਂ। ਉਹ ਜਿਹੜਾ ਮੇਰਾ ਦੋਸਤ ਸੀਗਾ, ਉਹਨੇ ਕਦੇ ਆੜ੍ਹਤੀ ਕੋਲ ਪੈਸੇ ਲਏ ਆ, ਵਿਚਾਰਾ ਪਹਿਲੋਂ ਦੱਬਿਆ ਪਿਆ ਸੀ, ਉਹ ਹੀ ਮੈਨੂੰ ਕਹਿੰਦਾ ਛੱਡ ਯਾਰ ਆਪਣਾ ਦਫਾ ਕਰ, ਮਿੱਟੀ ਪਾ, ਆਪਣੀਆਂ ਨੌ ਬੋਰੀਆਂ ਲੱਭ ਗਈਆਂ, ਇੰਨੀਆਂ ਹੀ ਬਹੁਤ ਆ। ਜੋ ਫਿਰ ਮੈਂ ਸੋਚਿਆ, ਮੈਂ ਕਿਹਾ ਜਦੋਂ ਇਹਨੂੰ ਨਹੀਂ ਹੈਗੀ ਤੇ ਨਹੀਂ। ਪਰ ਗੱਲ ਇਹ ਆ ਵੀ ਮੇਰੀ ਗੱਲ ਸੁਣਾ- ਸੁਣਾਉਣ ਦਾ ਮਤਲਬ ਕਾਰਨ ਇਹ ਆ ਕਿ ਜਦੋਂ ਆਪਾਂ ਇੰਨੀ ਔਖੀ ਫਸਲ ਬੀਜਦੇ ਹਾਂ, ਇੰਨੀ ਔਖੀ ਉਹਨੂੰ ਪਾਲਦੇ ਹਾਂ, ਕਣਕਾਂ ਦੇ ਵਿੱਚ ਸਿਆਲ ਦੇ ਵਿੱਚ ਪੈਰ ਨੀਲੇ ਹੋ ਜਾਂਦੇ ਆ ਠੰਡ ਨਾਲ, ਪਾਣੀ ਲਾਉਂਦੇ ਆ, ਗਰਮੀਆਂ 'ਚ ਥੱਲਿਓਂ ਝੋਨੇ ਦਾ ਪਾਣੀ ਉਬਲਦਾ, ਉਤੋਂ ਸੂਰਜ ਗੋਲੇ ਸੁੱਟਦਾ ਗਰਮੀ ਦੇ। ਤੇ ਜਦੋਂ ਆਪਾਂ ਮੰਡੀ ਜਾਂਦੇ ਹਾਂ ਤੇ ਉੱਥੇ ਥੋੜ੍ਹਾ ਜਿਹਾ ਅਲਰਟ ਰਹੀਏ। ਮੈਂ ਨਹੀਂ ਕਹਿੰਦਾ ਵੀ ਆੜ੍ਹਤੀਆਂ ਕੋਲ ਪੈਸੇ ਲਏ, ਆੜ੍ਹਤੀਆਂ ਕੋਲ ਪੈਸੇ ਲਏ ਆ ਤੇ ਆੜ੍ਹਤੀ ਉਹਦਾ ਵਿਆਜ ਵੀ ਤਾਂ ਲੈ ਰਹੇ ਆ ਨਾ, ਉਹ ਤੁਹਾਨੂੰ ਪੈਸੇ ਦੇ ਰਹੇ ਆ, ਤੁਹਾਡੀ ਫਸਲ ਲੈ ਰਹੇ ਆ, ਤੇ ਘੱਟੋ ਘੱਟ ਫਸਲ ਦਾ ਧਿਆਨ ਰੱਖੋ ਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਉਮੀਦ ਹੈ ਕਿ ਕੁਛ ਅਸਰ ਹੋਊਗਾ ਇਸ ਗੱਲ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you.